ਪਹਿਲਾਂ ਤੁਸੀਂ ਗੁਰੂ ਦੇ ਵਜ਼ੀਰ ਦੀ ਗੱਲ ਸੁਣੋ, ਬਾਅਦ ਦੇ ਵਿੱਚ ਅਸੀਂ ਗੱਲ ਕਰਦੇ ਹਾਂ। ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ।
1.5-2 ਲੱਖ ਰੁਪਈਆ ਵੀਰ ਜੀ ਡਾਕਟਰਾਂ ਦੱਸਿਆ ਹੋਇਆ ਹੈ। ਤਾਂ ਵੀਰ ਜੀ, ਅਸੀਂ NRI ਵੀਰਾਂ ਤੋਂ ਮਦਦ ਮੰਗਦੇ ਹਾਂ ਵੀਰ ਜੀ ਇਲਾਜ ਵਾਸਤੇ। ਵੀਰ ਜੀ, ਮੇਰੇ ਬਹੁਤ ਹੀ ਜ਼ਿਆਦਾ ਵੀਰ ਜੀ ਗਰੀਬੀ ਆ, ਪਾਠੀ ਸਿੰਘ ਆ ਵੀਰ ਜੀ ਮੈਂ, ਪਾਠ ਕਰਕੇ ਵੀਰ ਜੀ ਮੈਂ ਆਪਦਾ ਖਰਚਾ ਚਲਾਉਣਾ ਵੀਰ ਜੀ ਘਰ ਦਾ। ਤੇ ਹੋਰ ਵੀਰ ਜੀ ਮੇਰਾ ਕੋਈ ਵੀਰ ਜੀ ਸਾਧਨ ਨਹੀਂ ਹੈਗਾ ਵੀਰ ਜੀ ਕੋਈ ਕਮਾਈ ਦਾ। ਤੇ ਵੀਰ ਜੀ ਮੇਰੇ ਕੋਠੇ ਦੀਆਂ ਵੀ ਛੱਤਾਂ ਵੀਰ ਜੀ ਡਿੱਗੀਆਂ ਹੋਈਆਂ। ਹੋਰ ਵੀਰ ਜੀ ਇਸ ਕਰਕੇ ਅਸੀਂ ਸਾਰਿਆਂ ਵੀਰਾਂ ਤੋਂ ਵੀਰ ਜੀ ਮਦਦ ਮੰਗਦੇ ਹਾਂ, ਸਾਡੀ ਵੀਰ ਜੀ ਮਦਦ ਕੀਤੀ ਜਾਵੇ।
ਇਹ ਉਹੀ ਗੁਰੂ ਦਾ ਵਜ਼ੀਰ ਵਾ ਜਿਸ ਗੁਰੂ ਦੇ ਅੱਗੇ ਜਾ ਕੇ ਸਵੇਰੇ ਸ਼ਾਮੀ ਅਸੀਂ ਸਿਰ ਝੁਕਾਉਂਦੇ ਆ, ਦਾਤਾਂ ਮੰਗਦੇ ਆ। ਇਹ ਉਸੇ ਗੁਰੂ ਦਾ ਵਜ਼ੀਰ ਵਾ ਤੇ ਦੱਸੋ ਉਹ ਗੁਰੂ ਸਾਡੇ ਤੋਂ ਕਿੱਦਾਂ ਖੁਸ਼ ਹੋਊਗਾ? ਗੁਰਦੁਆਰਾ ਸਾਹਿਬ ਦੇ ਵਿੱਚ ਲੱਖਾਂ ਰੁਪਈਆ ਲਾ ਕੇ ਅਸੀਂ ਕੀਰਤਨ ਕਰਾਉਂਦੇ ਆ, ਗੁਰਦੁਆਰਾ ਸਾਹਿਬ ਦੇ ਵਿੱਚ ਅਸੀਂ ਲੱਖਾਂ ਰੁਪਈਆ ਲਾ ਕੇ ਲੰਗਰ ਲਾਉਂਦੇ ਆ, ਗੁਰਦੁਆਰਾ ਸਾਹਿਬ ਦੀ ਡੈਕੋਰੇਸ਼ਨ ਲਈ ਅਸੀਂ ਲੱਖਾਂ ਦੇ ਫੁੱਲ ਚੜ੍ਹਾਉਂਦੇ ਆ। ਦੱਸੋ ਉਹਨਾਂ ਦਾ ਕੀ ਫਾਇਦਾ ਜੇ ਅਸੀਂ ਗੁਰੂ ਦੇ ਵਜ਼ੀਰਾਂ ਨੂੰ ਉਹਦਾ ਬਣਦਾ ਹੱਕ ਨਹੀਂ ਦੇ ਸਕਦੇ? ਗੁਰੂ ਸਾਡੇ ਤੋਂ ਦੱਸੋ ਕਿੱਦਾਂ ਖੁਸ਼ ਹੋਊਗਾ? ਇਹ ਉਹੀ ਗੁਰੂ ਦੇ ਵਜ਼ੀਰ ਵਾ, ਜਦੋਂ ਸਾਡੇ ਘਰ ਦੁੱਖ ਦਾ ਟਾਈਮ ਹੋਵੇ ਉਦੋਂ ਵੀ ਸਾਡੇ ਲਈ ਅਰਦਾਸ ਕਰਦੇ ਆ, ਜਦੋਂ ਸਾਡੇ ਘਰ ਸੁੱਖ ਦਾ ਟਾਈਮ ਹੋਵੇ ਉਦੋਂ ਵੀ ਸਾਡੇ ਲਈ ਅਰਦਾਸ ਕਰਦੇ ਆ। ਇਹ ਸਾਡੇ ਦੁੱਖ ਤੇ ਸੁੱਖ ਦੇ ਵਿੱਚ ਦੋਨਾਂ ਦੇ ਵਿੱਚ ਸ਼ਾਮਲ ਹੁੰਦੇ ਆ ਤੇ ਸਾਡੇ ਲਈ ਚੜ੍ਹਦੀ ਕਲਾ ਦੀ ਅਰਦਾਸ ਕਰਦੇ ਆ। ਇਹ ਉਹੀ ਗੁਰੂ ਦੇ ਵਜ਼ੀਰ ਵਾ। ਜੇ ਇਹ ਗੁਰੂ ਦੇ ਵਜ਼ੀਰ ਖੁਸ਼ ਨਹੀਂ ਹੋਊਗੇ, ਇਹਨਾਂ ਦੇ ਪੀਪੇ ਦੇ ਵਿੱਚ ਆਟਾ ਨਹੀਂ ਹੋਊਗਾ, ਫਿਰ ਦੱਸੋ ਸਾਡਾ ਗੁਰੂ ਸਾਡੇ ਤੋਂ ਕਿੱਦਾਂ ਖੁਸ਼ ਹੋਊਗਾ? ਕਈ ਗੁਰੂ ਦੇ ਵਜ਼ੀਰ ਜਿਹੜੇ ਆ, ਸਾਰੀ ਸਾਰੀ ਜ਼ਿੰਦਗੀ ਗੁਰਦੁਆਰਾ ਸਾਹਿਬ ਦੇ ਵਿੱਚ ਗੁਜ਼ਾਰ ਦਿੰਦੇ ਆ। ਕਈਆਂ ਕੋਲ ਆਪਣਾ ਘਰ ਤੱਕ ਨਹੀਂ ਹੈਗਾ। ਜੇ ਕਿਸੇ ਕੋਲ ਆਪਣਾ ਘਰ ਹੈਗਾ ਆ ਤੇ ਉਹਦੇ ਘਰ ਦੀਆਂ ਛੱਤਾਂ ਤੁਸੀਂ ਦੇਖ ਹੀ ਲਈਆਂ, ਗੁਰੂ ਸਾਹਿਬ ਦੇ ਵਜ਼ੀਰ ਤੋਂ ਸੁਣ ਹੀ ਲਿਆ ਕਿ ਉਹਦੇ ਘਰ ਦੀਆਂ ਛੱਤਾਂ ਸਾਰੀਆਂ ਚੋਂਦੀਆਂ ਤੇ ਡਿੱਗਣ ਵਾਲੀਆਂ ਆ, ਉਹਨਾਂ ਦੀ ਹਾਲਤ ਬੜੀ ਤਰਸਯੋਗ ਹੋ ਚੁੱਕੀ ਆ। ਇਸ ਕਰਕੇ ਮੇਰੀ ਗੁਰਦੁਆਰਾ ਸਾਹਿਬ ਦੀ ਕਮੇਟੀਆਂ ਨੂੰ ਇਹ ਬੇਨਤੀ ਆ ਕਿ ਇਹਨਾਂ ਨੂੰ ਘੱਟੋ ਘੱਟ 15 ਤੋਂ 20 ਹਜ਼ਾਰ ਰੁਪਈਆ ਤਨਖਾਹ ਜ਼ਰੂਰ ਦਿਆ ਕਰੋ, ਇਹਨਾਂ ਦਾ ਬਣਦਾ ਹੱਕ ਜ਼ਰੂਰ ਦਿਆ ਕਰੋ, ਇਹਨਾਂ ਦਾ ਖੂਨ ਨਾ ਚੂਸੋ, ਕਿਉਂਕਿ ਇਹ ਸਾਨੂੰ ਸਵੇਰ ਨੂੰ ਵੀ ਗੁਰਬਾਣੀ ਸੁਣਾਉਂਦੇ ਆ, ਸਾਨੂੰ ਸ਼ਾਮ ਨੂੰ ਵੀ ਗੁਰਬਾਣੀ ਸੁਣਾਉਂਦੇ ਆ। ਜੇ ਇਹ ਵਿਚਾਰੇ ਟੈਨਸ਼ਨ 'ਚ ਵਿੱਚ ਹੋਊਗੇ ਤਾਂ ਦੱਸੋ ਇਹ ਕਿੱਦਾਂ ਖੁਸ਼ ਹੋ ਕੇ ਸਾਨੂੰ ਗੁਰਬਾਣੀ ਸੁਣਾਊਗੇ, ਸਾਨੂੰ ਕਿੱਦਾਂ ਗੁਰੂ ਦੇ ਲੜ ਲਾਊਗੇ? ਇਸ ਕਰਕੇ ਮੈਨੂੰ ਸਾਰੀਆਂ ਕਮੇਟੀਆਂ ਨੂੰ ਬੇਨਤੀ ਆ ਕਿ ਤੁਸੀਂ ਇਹਨਾਂ ਦਾ ਬਣਦਾ ਹੱਕ ਇਹਨਾਂ ਨੂੰ ਜ਼ਰੂਰ ਦਿਆ ਕਰੋ। ਤੁਸੀਂ ਆਪਣੇ ਪੱਲਿਓਂ ਥੋੜ੍ਹਾ ਦੇਣਾ, ਸੰਗਤ ਦਾ ਪੈਸਾ ਜਿਹੜਾ ਆ ਤੁਸੀਂ ਇਹਨਾਂ ਨੂੰ ਦੇਣਾ ਆ। ਇਹਨਾਂ ਕਰਕੇ ਹੀ ਗੁਰਦੁਆਰਾ ਸਾਹਿਬ ਚੱਲਦੇ ਆ, ਨਾ ਕਿ ਤੁਹਾਡੇ ਕਮੇਟੀਆਂ ਕਰਕੇ ਚੱਲਦੇ ਆ। ਜੇ ਇਹ ਪਾਠੀ ਸਿੰਘ ਨਾ ਰਹੂਗੇ ਤਾਂ ਗੁਰਦੁਆਰਾ ਸਾਹਿਬ ਦੇ ਵਿੱਚ ਪਾਠ ਕੌਣ ਕਰੂਗਾ? ਫਿਰ ਤੁਸੀਂ ਜਿਹੜੇ ਧਰਮ ਦੇ ਠੇਕੇਦਾਰ ਆ, ਉਹੀ ਚੀਕਾਂ ਮਾਰਦੇ ਆ। ਜਦੋਂ ਕੋਈ ਵੀ ਸਿੱਖ ਪਰਿਵਾਰ ਆਪਣਾ ਧਰਮ ਪਰਿਵਰਤਨ ਕਰਕੇ ਦੂਜੇ ਧਰਮ ਵਿੱਚ ਚਲ ਜਾਂਦਾ ਆ, ਫਿਰ ਦੱਸੋ ਚੀਕਾਂ ਮਾਰਨ ਦੀ ਕੀ ਲੋੜ ਵਾ, ਜੇ ਤੁਸੀਂ ਅੱਜ ਇਹਨਾਂ ਨੂੰ ਸਾਂਭ ਨਹੀਂ ਸਕਦੇ?
ਜਦੋਂ ਬੰਦਾ ਦੁਖੀ ਹੁੰਦਾ ਆ, ਉਹ ਇਸੇ ਕਰਕੇ ਦੂਜੇ ਧਰਮਾਂ ਦੇ ਵਿੱਚ ਜਾਂਦਾ ਆ। ਦੂਜੇ ਧਰਮਾਂ ਨੂੰ ਮਾੜਾ ਕਹਿਣ ਤੋਂ ਪਹਿਲਾਂ ਪਹਿਲਾਂ ਆਪਣੇ ਵਿੱਚ ਤੁਸੀਂ ਸੁਧਾਰ ਕਰੋ, ਇਹਨਾਂ ਨੂੰ ਇਹਨਾਂ ਦਾ ਬਣਦਾ ਹੱਕ ਦਿਓ। ਮੇਰੀ ਸਾਰੀ ਕਮੇਟੀਆਂ ਨੂੰ ਤੇ ਸ਼੍ਰੋਮਣੀ ਕਮੇਟੀ ਨੂੰ ਇਹ ਬੇਨਤੀ ਆ ਕਿ ਪੰਜਾਬ ਦੇ ਵਿੱਚ ਟੋਟਲ 12,000 ਪਿੰਡ ਵਾ। ਜੇ ਤੁਸੀਂ 12,000 ਪਿੰਡ ਦੇ ਵਿੱਚ ਜਾ ਕੇ ਇੱਕ ਇੱਕ ਪਿੰਡ ਦੇ ਪਾਠੀ ਸਿੰਘ ਨੂੰ ਜਾ ਕੇ ਉਹਨਾਂ ਦੀ ਹਾਲਤ ਪੁੱਛੋਗੇ ਤਾਂ ਤੁਹਾਨੂੰ ਆਪਣੇ ਆਪ ਪਤਾ ਲੱਗ ਜਾਣਾ। ਹਰੇਕ ਪਿੰਡ ਦੇ ਵਿੱਚ ਤੁਸੀਂ ਜਾ ਕੇ ਘੱਟੋ ਘੱਟ ਸ਼੍ਰੋਮਣੀ ਕਮੇਟੀ ਨੂੰ ਆਪਣੇ ਵੱਲੋਂ 5-5 ਹਜ਼ਾਰ ਰੁਪਈਆ ਹਰੇਕ ਪਿੰਡ ਦੇ ਪਾਠੀ ਸਿੰਘ ਦੀ ਤਨਖਾਹ ਲਾਉਣੀ ਚਾਹੀਦੀ ਆ। ਬਾਕੀ ਪਿੰਡ ਦੀ ਜਿਹੜੇ ਗੁਰਦੁਆਰਾ ਸਾਹਿਬ ਦੀ ਕਮੇਟੀ ਆ, ਉਹ ਆਪਣੇ ਆਪ ਉਹਨਾਂ ਨੂੰ ਘੱਟੋ ਘੱਟ 15,000 ਰੁਪਈਆ ਦੇਣ, ਤਾਂ ਉਹਨਾਂ ਦਾ ਜਾ ਕੇ ਘਰ ਦਾ ਗੁਜ਼ਾਰਾ ਹੋ ਸਕਦਾ ਆ। ਜੇ ਕਿਤੇ ਵੀ ਕੋਈ ਵੀ ਪ੍ਰੋਬਲਮ ਆਉਂਦੀ, ਅਸੀਂ ਦੌੜੇ ਜਾਂਦੇ ਉੱਥੇ ਲੰਗਰ ਲਾਉਣ। ਜੇ ਸਾਡੇ ਘਰ ਦੀ ਹਾਲਤ ਇਹ ਹੋਊਗੀ ਤਾਂ ਲੋਕਾਂ ਨੇ ਸਾਨੂੰ ਇਹੀ ਕਹਿਣਾ ਆ ਕਿ ਸਿੱਖੋ, ਸ਼ਰਮ ਨਾਲ ਡੁੱਬ ਕੇ ਮਰ ਜਾਓ, ਤੁਸੀਂ ਤਾਂ ਆਪਣੇ ਪਾਠੀ ਸਿੰਘ ਨਹੀਂ ਸਾਂਭ ਸਕਦੇ, ਤੁਸੀਂ ਸਾਨੂੰ ਕੀ ਸਾਂਭਣਾ ਆ। ਤੇ ਬਾਕੀ ਤੁਸੀਂ ਆਪਣੇ ਵਿਚਾਰ ਕਮੈਂਟ ਵਿੱਚ ਜ਼ਰੂਰ ਰੱਖਿਓ ਤੇ ਵੀਡੀਓ ਨੂੰ ਇੱਕ ਲਾਈਕ ਕਰ ਦਿਓ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤੇ ਫਿਰ ਤੁਹਾਨੂੰ ਮਿਲਾਂਗੇ ਅਗਲੀ ਵੀਡੀਓ ਦੇ ਵਿੱਚ।